ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ, ਜਿਹੜੇ ਕਿ ਬਈ ਇਸਟਾਗਰਾਮ ਵਾਲੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਇੱਕ ਦੂਜੇ ਨਾਲ ਜਿਵੇਂ ਕਿ ਕੰਟੈਕਟ ਕਰ ਲੈਂਦੇ ਆ, ਬਾਅਦ ਦੇ ਵਿੱਚ ਮਾਮਲੇ ਕੁਝ ਅੱਗੇ ਹੋਰ ਹੀ ਬਣ ਜਾਂਦੇ ਆ। ਪਰ ਹੁਣ ਇੱਕ ਸਾਡੇ ਹੀ ਪੰਜਾਬ ਦੇ ਜ਼ਿਲ੍ਹਾ ਮਾਨਸਾ ਦੀ ਇੱਕ ਝਨੀਰ ਪਿੰਡ ਦੀ ਕੁੜੀ ਆ ਤੇ ਪਰ ਲੇਕਿਨ ਹੁਣ ਸਾਰੀ ਕਹਾਣੀ ਮੂਹਰੇ ਰੱਖ ਦਿੱਤੀ ਜਾਂਦੀ ਆ। ਕੁੜੀ ਮੁਸਲਮਾਨਾਂ ਦੀ ਆ ਤੇ ਇੱਕ ਬਾਈ ਮੁੰਡਾ ਬਾਜੀਗਰਾਂ ਦਾ। ਕਾਸਟ ਚੱਲ ਜੋ ਵੀ ਮਰਜ਼ੀ ਆ, ਪਰ ਲੇਕਿਨ ਇਸ ਕੁੜੀ ਬੰਨੀਓਂ ਹੁਣ ਜਿਹੜੀ ਵੀਡੀਓ ਸਾਂਝੀ ਕਰੂੰਗਾ, ਤੁਹਾਨੂੰ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਸਾਰੇ ਮਾਮਲੇ ਅੱਜ ਕੱਲ੍ਹ ਇਸਟਾਗਰਾਮ ਦੇ ਬਾਅਦ ਦੇ ਵਿੱਚ ਇਹ ਫੇਕ ਜਿਹੜਾ ਅੱਜ ਕੱਲ੍ਹ ਵਿਆਹ ਕਰਵਾਉਂਦੇ ਆ ਜਾਂ ਜੋ ਵੀ ਆ, ਬਾਅਦ ਦੇ ਵਿੱਚ ਮਾਮਲੇ ਕੁਝ ਹੋਰ ਨਿਕਲ ਜਾਂਦੇ ਆ। ਹੁਣ ਇਸ ਕੁੜੀ ਦੀ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਆ। ਪਹਿਲਾਂ ਆਪਾਂ ਤੁਹਾਨੂੰ ਫੋਟੋ ਦਿਖਾਵਾਂਗੇ ਇਸ ਕੁੜੀ ਦੀ ਤੇ ਮੁੰਡੇ ਦੀ, ਫਿਰ ਆਪਾਂ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ, ਕਿਉਂਕਿ ਮੈਂ ਇਹ ਕਹਿਣਾ ਚਾਹਣਾ ਬਈ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ, ਖਾਸ ਕਰਕੇ ਕੁੜੀਆਂ ਨੂੰ ਜਾਗਰਤ ਕਰਨਾ ਚਾਹਣਾ। ਸਾਡੇ ਪੰਜਾਬ ਦੇ ਵਿੱਚ ਜਿਹੜੇ ਇਸਟਾਗਰਾਮ ਦੇ ਇੱਕ ਦੂਜੇ ਨਾਲ ਕੰਟੈਕਟ ਕਰ ਲੈਂਦੇ ਆ, ਬਾਅਦ ਦੇ ਵਿੱਚ ਮਾਮਲੇ ਕੁਝ ਹੋਰ ਆ ਜਾਂਦੇ ਆ, ਕਿਉਂਕਿ ਮਾਂ ਪਿਓ ਦੇ ਅੱਖਾਂ ਦੇ ਓਹਲਿਓਂ ਜਿਹੜਾ ਕੁਝ ਕਰਦੇ ਆ ਤੇ ਬਾਅਦ ਦੇ ਵਿੱਚ ਬਈ ਜਦੋਂ ਸਾਹਮਣੇ ਸ਼ੀਸ਼ਾ ਆ ਜਾਂਦਾ, ਇੱਕ ਦੂਜੇ ਨਾਲ ਮੁੱਕਰ ਵੀ ਜਾਂਦੇ ਆ, ਕਾਸਟਾਂ ਇੱਕ ਦੂਜੇ ਨੂੰ ਗਲਤ ਦੱਸ ਦਿੰਦੇ ਆ। ਜਿਵੇਂ ਹੁਣ ਉਹ ਮੁੰਡਾ ਸੀ, ਉਹ ਸੰਧੂਆਂ ਦਾ ਦੱਸੀ ਜਾਂਦਾ ਹੈਗਾ, ਬਾਜੀਗਰਾਂ ਦੇ, ਇਹ ਕੁੜੀ ਮੁਸਲਮਾਨਾਂ ਦੀ ਆ। ਇਹਨੇ ਸਾਰਾ ਕੁਝ ਕਿਹਾ ਵੀ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ, ਵੀ ਮੈਂ ਇਕੱਲੀ ਇਕੱਲੀ ਧੀ ਆ ਆਪਣੇ, ਜੋ ਮੇਰਾ ਡੈਡੀ ਸ਼ਰਾਬ ਪੀਂਦਾ, ਸਾਡੇ ਘਰ ਦੇ ਹਾਲਾਤ ਪਹਿਲੇ ਹੀ ਵਿਗੜੇ, ਮੈਂ ਜਾਂ ਕੁਝ ਨਹੀਂ ਕਰਨਾ ਚਾਹੁੰਦੀ। ਪਰ ਫਿਰ ਵੀ ਉਹ ਮੁੰਡਾ ਬਈ ਉਹਨਾਂ ਨੂੰ ਮੈਸੇਜ ਕਰਨ ਨੂੰ ਨਹੀਂ ਟਿਕਦਾ। ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਇਸਟਾਗਰਾਮ, ਇਹ ਨਹੀਂ ਕਹਿੰਦੇ ਵੀ ਤੁਸੀਂ ਫੋਨ ਨਾ ਚਲਾਓ, ਹਨਾ, ਚਲਾਓ ਸਹੀ ਤਰੀਕੇ ਨਾਲ, ਪਰ ਇਹ ਨਹੀਂ ਆਪਾਂ ਕਹਿੰਦੇ ਵੀ ਜੇ ਆਪਣੇ ਕੋਈ ਘਰ ਦੇ ਮੈਂਬਰ ਜਾਂ ਆਪਾਂ ਇਕੱਲੇ ਆ, ਹਨਾ, ਇਕੱਲੇ ਇਕੱਲੀ ਧੀ ਆ, ਇਹ ਉਹ ਸਾਰੇ ਧੀਆਂ ਦੇ ਹੀ ਹੁੰਦਾਗਾ, ਆਪਣੀ ਇੱਜ਼ਤ ਆਪਣੇ ਹੱਥ 'ਚ ਹੁੰਦੀ। ਇਹ ਨਹੀਂ ਹੈਗਾ ਵੀ ਤੁਸੀਂ ਬਾਅਦ ਦੇ ਵਿੱਚ ਰੋ ਕੇ ਹੁਣ ਕੈਮਰੇ ਸਾਹਮਣੇ ਆ ਕੇ ਇਹ ਕਹੋ ਜੀ ਉਹ ਕਰੋ। ਪਹਿਲਾਂ ਮੈਂ ਵੀਡੀਓ ਨਾਲ ਸਾਂਝੀ ਕਰ ਦਈਏ, ਫਿਰ ਆਪਾਂ ਅੱਗੇ ਗੱਲਾਂ ਬਾਤਾਂ ਕਰਾਂਗੇ ਸਾਂਝੀਆਂ। ਮੈਂ ਇਹੀ ਕਹੂੰਗਾ ਫਿਰ ਤੋਂ ਵੀ ਪਹਿਲਾ ਨੰਬਰ ਤਾਂ ਕੁੜੀਆਂ ਨੂੰ ਕਹਿਣਾ ਵੀ ਇਸਟਾਗਰਾਮ ਤੇ ਜਿਹੜਾ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ ਨਾ, ਇਹਦਾ ਖਹਿੜੇ ਛੱਡ ਦਿਓ, ਸਿੱਧਾ ਮਾਤਾ ਪਿਤਾ ਨੂੰ ਆਪਣੇ ਨੂੰ ਕਹੋ ਵੀ ਭਾਈ ਸਾਡੇ ਜਾਂ ਗੱਲਬਾਤ ਆ ਇਸ ਲੋਟ, ਸਿੱਧੇ ਵਿਆਹ ਕਰਾਇਆ ਕਰੋ, ਇਸਟਾਗਰਾਮ ਵਾਲੇ ਵਿਆਹ ਪੂਰ ਨਹੀਂ ਚੜ੍ਹਦੇ। ਤਾਂ ਹੁਣ ਤੁਹਾਡੇ ਨਾਲ ਪਹਿਲਾਂ ਮੈਂ ਵੀਡੀਓ ਸਾਂਝੀ ਕਰਦਾ ਪਹਿਲਾਂ।
ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਖੜੀ ਹਾਂ, ਜੇ ਨਹੀਂ ਕਰਾਉਣਾ ਤਾਂ ਫਿਰ ਤੂੰ ਆਪਦੀ ਡੰਡੀ ਰਗੜ, ਮੈਂ ਆਪਦੀ ਡੰਡੀ ਰਗੜਦੀ ਹਾਂ। ਕਹਿੰਦਾ ਠੀਕ ਹੈ, ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗਾ, ਕਿ ਕਿਤੇ ਨਹੀਂ ਭੱਜਦਾ, ਤੇਰੇ ਨਾਲ ਖੜੂੰਗਾ, ਜੇ ਮੇਰੇ ਮਾਂ ਬਾਪ ਨਾ ਵੀ ਮੰਨੇ, ਕਹਿੰਦਾ ਮੈਂ ਤਾਂ ਵੀ ਤੇਰੇ ਨਾਲ ਘਰੇ ਰਹੂੰਗਾ ਕਹਿੰਦਾ। ਇਸ ਤੋਂ ਬਾਅਦ ਜੀ ਉਹ ਮਤਲਬ ਉਹਦੇ ਦੋ ਦੋਸਤਾਂ ਨੂੰ ਲੈ ਕੇ ਆਇਆ, ਮੈਂ ਆਪਣੀ ਸਹੇਲੀ ਨੂੰ ਲੈ ਕੇ ਗਈ ਸੀ ਇੱਕ। ਇਸ ਤੋਂ ਬਾਅਦ ਜੀ ਮਤਲਬ 7 ਮਹੀਨੇ ਸਾਡਾ ਵਧੀਆ ਚੱਲੀ ਗਿਆ। ਮੈਂ ਉਹਨੂੰ ਵੈਸੇ ਹੀ ਕਹਿਤਾ ਵੀ ਸਾਡੇ ਘਰੇ ਪਤਾ ਲੱਗ ਗਿਆ। ਉਹ ਕਹਿੰਦਾ ਜੀ, ਮੈਂ ਕਹਿੰਦਾ ਮੈਂ ਕੀ ਕਰਾਂ? ਕਹਿੰਦਾ ਮੈਨੂੰ ਡਰ ਲੱਗਦਾ, ਮੈਂ ਤੇਰੇ ਘਰੇ ਗੱਲ ਨਹੀਂ ਕਰ ਸਕਦਾ। ਮੈਂ ਕਿਹਾ ਜੀ ਇਹ ਤਾਂ ਨਹੀਂ ਹੋ ਸਕਦਾ। ਮੈਂ ਕਿਹਾ ਤੂੰ ਪਹਿਲਾਂ ਤੂੰ ਕਹਿੰਦਾ ਸੀ ਵੀ ਵਿਆਹ ਕਰਵਾਏਂਗਾ, ਹੁਣ ਵੀ ਤੈਨੂੰ ਕੀ ਹੋਇਆਗਾ? ਕਹਿੰਦਾ ਮੇਰੇ ਘਰ ਦੇ ਮੈਨੂੰ ਐਂ ਕਰ ਦੇਣਗੇ, ਮੈਨੂੰ ਕੱਢ ਦੇਣਗੇ ਘਰੋਂ। ਤੇ ਮੈਂ ਫਿਰ ਹਾਰ ਕੇ ਉਹਦੇ ਬਾਪ ਨੂੰ ਫੋਨ ਕੀਤਾ, ਮੇਰੇ ਵੀ ਅੰਕਲ ਤੁਹਾਡਾ ਮੁੰਡੇ ਨੇ ਵੀ ਇੱਦਾਂ ਦਾ ਕਰਕੇ ਹੁਣ ਮੇਰੇ ਨਾਲ ਵੀ ਵਿਆਹ ਕਰਾਉਣ ਤੋਂ ਮੁੱਕਰੀ ਜਾਂਦਾ। ਮੈਨੂੰ ਕਹਿੰਦਾ ਤੂੰ ਕਿਹੜੀ ਕਾਸਟ ਦੀ ਐ? ਮੈਂ ਕਿਹਾ ਮੈਂ ਮੁਸਲਮਾਨਾਂ ਦੀ ਕੁੜੀ ਐ।
ਤੇ ਉਹ ਕਹਿੰਦਾ ਵੀ ਅਸੀਂ ਤਾਂ ਵੀ ਬਾਜ਼ੀ ਕਰਾਂਗੇ। ਉਹਨੇ ਮੁੰਡੇ ਤੇ ਮੈਥੋਂ ਆਪਦੀ ਕਾਸਟ ਵੀ ਲੁਕੋ ਕੇ ਰੱਖੀ। ਕਹਿੰਦਾ ਵੀ ਮੈਂ ਅਖੇ ਸੰਧੂਆਂ ਦਾ ਮੁੰਡਾ, ਮੈਂ ਜੱਟਾਂ ਦਾ ਮੁੰਡਾ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਮੁੰਡਾ ਨਾਲ ਖੜ੍ਹੇ, ਮੈਨੂੰ ਕਾਸਟ ਤੱਕ ਕੋਈ ਮਤਲਬ ਨਹੀਂ ਹੈਗਾ ਗਾ। ਪਰ ਉਹ ਫਿਰ ਵੀ ਮੇਰੇ ਨਾਲ ਇੱਦਾਂ ਕਰਕੇ ਗਿਆ, ਧੋਖਾ ਕਰ ਗਿਆ। ਮੇਰੇ ਬਾਪ ਨੂੰ ਕਿਹਾ ਵੀ ਅੰਕਲ, ਤੁਹਾਡਾ ਮੁੰਡਾ ਇੱਦਾਂ ਕਰ ਗਿਆ, ਵੀ ਹੁਣ ਦੱਸੋ। ਕਹਿੰਦਾ ਤੁਸੀਂ ਇੱਕ ਵਾਰੀ ਮਾਨਸਾ ਆ ਜਾਓ, ਵੀ ਤੁਸੀਂ ਮੈਨੂੰ ਫੋਟੋਆਂ ਵਗੈਰਾ ਦਿਖਾ ਜਿਓ ਤੇ ਮੈਂ ਦੇਖਦਾ ਵੀ ਕੀ ਹੱਲ ਕਰਦਾ। ਮੁੜ ਕੇ ਮੈਂ ਉਹਦੇ ਪਾਪਾ ਨੂੰ ਫੋਨ ਲਾਈ ਗਈ ਵੀ ਹੁਣ ਆਊਗਾ, ਹੁਣ ਆਊਗਾ। ਉਹਦੇ ਪਾਪਾ ਆਇਆ ਨਹੀਂ। ਫੋਨ ਮੇਰਾ ਨੰਬਰ ਬਲੌਕ 'ਚ ਪਾਤਾ, ਨੰਬਰ ਬਲੌਕ 'ਚ ਪਾਤਾ ਜੀ। ਹਾਰ ਕੇ ਉਹਨਾਂ ਦੀ ਮਿੰਨਤਾਂ ਕਰਦੀ ਰਹੀ, ਉਹਦੇ ਦੋਸਤਾਂ ਦੀਆਂ ਮਿੰਨਤਾਂ ਕਰਦੀ ਰਹੀ ਮੁੰਡੇ ਦੀਆਂ, ਵੀ ਕਿਸੇ ਪਾਸੋਂ ਇਹਨੂੰ ਮਨਾ ਲਓ ਜੇ ਵੀ ਮੇਰੇ ਘਰੇ ਪਤਾ, ਉਹ ਮੈਂ ਰਿਐਲਿਟੀ 'ਚ ਪਤਾ ਲੱਗ ਗਿਆ ਮੇਰੇ ਘਰੇ ਵੀ ਇੱਦਾਂ ਦਾ ਕਰਕੇ, ਕਿਉਂਕਿ ਮੈਂ ਬਿਮਾਰ ਰਹਿਣ ਲੱਗ ਗਈ, ਕੁਛ ਖਾਣਾ ਨਹੀਂ ਸੀ, ਪੀਣਾ ਨਹੀਂ ਸੀਗਾ। ਤੇ ਫਿਰ ਇਸ ਤੋਂ ਬਾਅਦ ਮੈਂ ਥਾਣੇ 'ਚ ਦਰਖਾਸਤ ਲਿਖਵਾਤੀ ਵੀ ਇੱਦਾਂ ਦਾ ਕਰਕੇ ਵੀ ਮੁੰਡਾ ਵਿਆਹ ਦਾ ਵਾਅਦਾ ਕਰਕੇ ਮੈਨੂੰ ਯੂਜ਼ ਕਰੀ ਗਿਆ, ਤੇ ਹੁਣ ਵੀ ਨਾ ਹੀ ਉਹ ਉਹਦੇ ਘਰ ਦੇ ਉਹ ਕਰਦੇ, ਨਾ ਹੀ ਉਹ ਮੁੰਡਾ ਮੇਰੇ ਨਾਲ ਕੋਈ ਕਨੈਕਟ 'ਚ ਆ ਰਿਹਾ ਹੈਗਾ। ਤੇ ਪੁਲਿਸ ਵਾਲੇ ਕਹਿੰਦੇ ਵੀ ਸਾਡੇ ਕੋਲ, ਉਹਦੀ ਫੈਮਿਲੀ ਨੂੰ ਬੁਲਾਇਆ, ਉਹਦੇ ਪਾਪਾ ਨੂੰ ਬੁਲਾਇਆ, ਮੁੰਡੇ ਨੂੰ ਇੱਕ ਵਾਰ ਵੀ ਨਹੀਂ ਪੇਸ਼ ਕੀਤਾ, ਮੈਨੂੰ ਪੇਸ਼ ਕਰੀ ਗਏ ਵਾਰੀ ਵਾਰੀ। ਤੇ ਬਾਅਦ ਚੋਂ ਇੱਕ ਦਿਨ ਉਹ ਕਹਿੰਦੇ ਵੀ ਨਾ ਸਾਡਾ ਮੁੰਡਾ ਪੇਸ਼ ਹੋਵੇ, ਨਾ ਹੀ ਅਸੀਂ ਤੇਰੇ ਨਾਲ ਵਿਆਹ ਕਰੀਏ, ਕਿ ਸਾਡੀ ਅਦਰ ਕਾਸਟ ਹੈ, ਤੇਰੀ ਅਦਰ ਕਾਸਟ ਹੈ। ਮੈਂ ਕਿਹਾ ਉਹ ਸਾਡੇ ਮੁੰਡੇ ਨੇ ਵੇਖਣਾ ਸੀ ਪਹਿਲਾਂ ਵੀ ਅਦਰ ਕਾਸਟ ਹੈ, ਉਹ ਆਪਦੀ ਕਾਸਟ ਦੀ ਨਾਲ ਉਹ ਕਰਦਾ। ਫਿਰ ਮੈਂ ਥੋੜ੍ਹੀ ਕਿਹਾ ਸੀ ਉਹਨੂੰ ਵੀ ਮੇਰੇ ਨਾਲ ਗੱਲ ਕਰ ਜਾਂ ਇੱਦਾਂ ਕਰ, ਉਹ ਖੁਦ ਆਇਆ ਸੀ ਮੇਰੇ ਕੋਲ। ਪਰ ਉਹ ਫਿਰ ਵੀ ਕਹਿੰਦੇ ਵੀ ਅਸੀਂ ਆਪਣੇ ਮੁੰਡੇ ਦਾ ਵਿਆਹ ਕਰਦੇ ਨਹੀਂ ਤੇਰੇ ਨਾਲ। ਫਿਰ ਮੈਂ ਹਾਰ ਕੇ ਸਾਡੇ ਪਿੰਡ ਦੇ ਸਰਪੰਚ ਕਹਿੰਦਾ ਵੀ ਜਾ ਜਾ ਕੇ ਤੂੰ ਜਿਹੜਾ ਤੁਹਾਡੇ 'ਚ ਕੁਛ ਇੱਦਾਂ ਦਾ ਹੋਇਆ, ਕਹਿੰਦਾ ਜੇ ਤੂੰ ਵੀ ਰਿਐਲਿਟੀ 'ਚ ਨਾਲ ਇਹਦੇ ਰਹਿਣਾ ਚਾਹੁੰਦੀ ਆ ਜਾਂ ਕਿਵੇਂ ਹੈਗਾ, ਵੀ ਤੂੰ ਉਹਦਾ ਮੈਡੀਕਲ ਕਰਵਾ ਕੇ ਵੀ ਉਹਦਾ ਉਹ ਕਰਵਾ ਲੈ, ਸ਼ਾਇਦ ਇਹ 'ਤੇ ਕੁਛ ਕੋਈ ਕਾਰਵਾਈ ਕਰੀ ਜਾਵੇ ਜਾਂ ਮੁੰਡਾ ਵਿਆਹ ਕਰਵਾ ਲੂ ਜਾਂ ਫਿਰ ਸਜ਼ਾ ਭੁਗਤ ਲੂ ਆਪਦੀ ਬਣਦੀ। ਤੇ ਮੈਂ ਮਤਲਬ ਸਰਦੂਲਗੜ੍ਹ ਹਸਪਤਾਲ ਜਦੋਂ ਮੈਡੀਕਲ ਕਰਵਾਇਆ, ਉੱਥੇ ਮਤਲਬ ਮੈਡੀਕਲ ਕਰਵਾ ਲਿਆ ਤੇ ਦੋ ਕੁ ਦਿਨਾਂ ਬਾਅਦ ਉਹਦੀ ਫੈਮਿਲੀ ਤੇ ਪੁਲਿਸ ਵਾਲੇ ਆ ਗਏ। ਕਹਿੰਦੇ ਵੀ ਅਸੀਂ ਇੱਕ ਮੁੰਡਾ ਕਿ ਵਿਆਹ ਕਰਾਉਣ ਲਈ ਰਾਜੀ ਆ, ਪਰਚੇ ਦੇ ਡਰ ਤੋਂ, ਪਰਚਾ ਜਦੋਂ ਪੈਂਦਾ ਸੀ ਉਹਦੇ ਡਰ ਤੋਂ ਬੋਲਣ ਲੱਗ ਗਏ। ਕਹਿੰਦੇ ਅਸੀਂ ਵਿਆਹ ਕਰਵਾਉਣ ਲਈ ਰਾਜੀ, ਮੁੰਡਾ ਵੀ ਰਾਜੀ ਹੈ ਤੇ ਮੁੰਡੇ ਦੀ ਫੈਮਿਲੀ ਵੀ ਰਾਜੀ ਆ। ਪੁਲਿਸ ਨੇ ਮੇਰੇ ਤੋਂ ਇਹ ਬਿਆਨ ਲਿਖਵਾ ਲਿਆ, ਕਹਿੰਦੇ ਵੀ ਮੁੰਡਾ ਵਿਆਹ ਕਰਾਉਣ ਲਈ ਰਾਜੀ ਹੈ ਤੇ ਤੂੰ ਆਪਦੀ ਕਾਰਵਾਈ ਵਾਪਸ ਲੈ ਲਾ। ਉਹਨਾਂ ਨੇ ਕੋਈ ਸੋਚੀ ਸਮਝੀ ਚਾਲ ਸੀ, ਪੈਸੇ ਪੂਸੇ ਖਵਾ ਰੱਖੇ ਸੀ ਉਹਨੇ, ਮੈਨੂੰ ਤਾਂ ਕੀ ਪਤਾ ਸਰ। ਮੈਂ ਕੱਲੀ ਕੱਲੀ ਆਪਦੀ ਮਾਂ ਬਾਪ ਦੀ ਕੱਲੀ ਕੱਲੀ ਕੁੜੀ ਸੀਗੀ, ਨਾ ਕੋਈ ਮੇਰਾ ਭੈਣ ਆ, ਨਾ ਕੋਈ ਭਰਾ ਗਾ। ਮੇਰੇ ਬਾਪ ਮੇਰਾ ਦਾਰੂ ਪੀਂਦਾ ਗਾ, ਠੀਕ ਆ। ਮੈਂ ਸਾਰੇ ਕਿਤੇ ਕੱਲੀ ਭੱਜੀ ਰਹੀ, ਕੱਲੀ। ਮੈਨੂੰ ਥਾਣਿਆਂ 'ਚ ਬੁਲਾਉਂਦੇ ਰਹੇ ਕੁੱਤਿਆਂ ਵਾਂਗੂ, ਕਿਤੇ ਇੱਧਰ ਕਿਤੇ ਉੱਧਰ। ਮਤਲਬ ਰਾਤ ਨੂੰ 8-8, 7-8 ਵਜੇ ਤੱਕ ਮੈਨੂੰ ਬੁਲਾਉਂਦੇ ਰਹੇ ਥਾਣਿਆਂ 'ਚ, ਤੇ ਮੇਰੀ ਕੋਈ ਕਾਰਵਾਈ ਨਾ ਹੀ ਉਹ 'ਤੇ ਕੋਈ ਕਾਰਵਾਈ ਹੋਈ, ਨਾ ਕੁਛ ਹੋਰ ਲੈਣਾ ਦੇਣਾ ਕੁਛ ਨਹੀਂ ਹੋਇਆ ਉਹ ਤੇ।
ਹਾਂਜੀ, ਵੀਡੀਓ ਤੁਸੀਂ ਸੁਣ ਹੀ ਲਈ ਹੈ ਬਈ, ਜਿਹੜੇ ਕਿ ਅੱਜ ਕੱਲ੍ਹ ਇਸਟਾਗਰਾਮ ਤੇ ਜਿਹੜੇ ਗੱਲਾਂ ਬਾਤਾਂ ਕਰਦੇ ਆ ਮੁੰਡੇ ਤੇ ਆ ਇਹ ਕੁੜੀ ਹੁਣ ਜਿਹੜੀ ਕਿ ਝੁਨੀਰ ਪਿੰਡ ਦੀ ਆ, ਤੇ ਬਾਅਦ ਦੇ ਵਿੱਚ ਇਹ ਮਾਮਲੇ ਕੁਝ ਹੋਰ ਸਾਹਮਣੇ ਆ ਜਾਂਦੇ ਆ। ਉਦੋਂ ਜਦੋਂ ਗੱਲਬਾਤ ਕਰਦੇ ਆ, ਉਦੋਂ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ। ਪਰ ਲੇਕਿਨ ਹੁਣ ਪਹਿਲੀ ਨੰਬਰ ਤਾਂ ਮੈਂ ਗੱਲ ਇਹ ਕਹੂੰਗਾ ਇਹ ਕੁੜੀ ਨੂੰ ਵੀ ਕੋਈ ਚੰਗਾ ਵਕੀਲ ਕਰੋ ਜਿਹਦੇ ਵਿੱਚ ਤੁਹਾਨੂੰ ਕੋਈ ਮਾੜਾ ਮੋਟਾ ਇਨਸਾਫ ਮਿਲ ਸਕੇ। ਪਹਿਲੀ ਗੱਲ ਤਾਂ ਮੈਂ ਇਹ ਕਹੂੰ ਵੀ ਗਲਤੀ ਇੱਥੇ ਕੁੜੀਆਂ ਦੀ ਆ।
ਤੁਹਾਨੂੰ ਪਤਾ ਵੀ ਕਲਯੁੱਗ ਦਾ ਦੌਰ ਆ, ਕੋਈ ਸੱਚਾ ਸਵਿਤਰਾ ਕੋਈ ਵੀ ਨਹੀਂ ਹੈਗਾ। ਤੇ ਦੂਜਾ ਨੰਬਰ, ਜਿਹੜਾ ਆਪਣੇ ਆਪ ਦੀਆਂ ਗਲਤੀਆਂ ਤੁਸੀਂ ਮਾਂ ਪਿਓ ਤੋਂ ਲੁਕੋ ਕੇ ਬਾਅਦ ਦੇ ਵਿੱਚ ਗੱਲ ਤਾਂ ਮਾਂ ਪਿਓ ਦੇ ਸਾਹਮਣੇ ਆਉਣੀ ਹੁੰਦੀ ਆ। ਜਿਵੇਂ ਇਸ ਕੁੜੀ ਦਾ ਕਹਿਣਾ ਵੀ ਉਸ ਮੁੰਡੇ ਨੂੰ ਮੈਂ ਕਿਹਾ ਵੀ ਤੂੰ ਆਪਦੇ ਘਰੇ ਗੱਲਬਾਤ ਕਰ, ਮੈਂ ਤਾਂ ਆਪਣੇ ਘਰੇ ਪਤਾ ਲੱਗ ਗਿਆ। ਬਾਅਦ ਦੇ ਵਿੱਚ ਉਹ ਕਹਿੰਦਾ ਮੈਨੂੰ ਤਾਂ ਡਰ ਲੱਗਦਾ। ਇਹ ਗੱਲਾਂ ਬਾਈ ਬਾਅਦ ਦੇ ਵਿੱਚ ਪਤਾ ਲੱਗਦਾ। ਇਹ ਸਿਰਫ ਹੁਣ ਕਲਯੁੱਗ ਦਾ ਦੌਰ ਆ ਤੇ ਸਾਰਿਆਂ ਨੂੰ ਪਤਾ ਗਾ। ਤੇ ਪਰ ਲੇਕਿਨ ਨਹੀਂ ਸਮਝਦੇ ਲੋਕ। ਹੁਣ ਮੈਂ ਅਪੀਲ ਖਾਸ ਕਰਕੇ ਕੁੜੀਆਂ ਨੂੰ ਕਰੂੰਗਾ ਬਾਈ, ਕਿਉਂਕਿ ਕੀ ਆ, ਕਿਤੇ 100% ਚੋਂ 20% ਤਾਂ ਲੋਕ ਸੁਣ ਕੇ, ਕਿਉਂਕਿ ਅਸਰ ਤਾਂ ਹੋਊਗਾ ਹੀ। ਤੇ ਕਈਆਂ ਤੇ ਬਈ ਜਿਹੜਾ ਨੇ ਨਹੀਂ ਅਸਰ ਕਰਨਾ ਤਾਂ ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਹੁਣ ਇਹਦੀ ਮਾਂ ਜਿਹੜੀ, ਵੀਡੀਓ ਲੰਬੀ ਸੀ, ਮੈਂ ਥੋੜ੍ਹੀ ਜਿਹੀ ਕਲਿੱਪ ਕੱਟ ਕੇ ਉਨੀ ਕੁ ਸੁਣਾਈ ਹੈ ਤੁਹਾਨੂੰ ਵੀ, ਕਿਉਂਕਿ ਵੀਡੀਓ ਤਾਂ 24 ਮਿੰਟ ਦੀ ਆ ਤਾਂ, ਪਰ ਲੇਕਿਨ ਪੂਰੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਇੱਕ ਜਿਹੜੀ ਕਿ ਚੈਨਲ ਬਣੀਓ, ਚੈਨਲ ਦਾ ਆਪਾਂ ਨਾਮ ਵੀ ਦੱਸਾਂਗੇ ਐਂਡ ਤੇ। ਤਾਂ ਬਈ ਜਿਹੜਾ ਕਿ ਹੁਣ ਇਹ ਮਾਮਲਾ ਪੂਰਾ ਸਾਹਮਣੇ ਆ ਜਾਂਦਾ ਤਾਂ ਪੂਰੀ ਕਹਾਣੀ ਇੱਕ ਲੰਬੀ ਬਣ ਜਾਂਦੀ ਹੈ। ਹੁਣ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸ ਦਿੰਦਾ ਵੀ ਦੇਖੋ, ਸਭ ਤੋਂ ਪਹਿਲਾਂ ਇਹ ਕੁੜੀ ਕਹਿੰਦੀ ਮੇਰੇ ਕੋਲ ਮੈਸੇਜ ਆਉਂਦਾ ਉਸ ਮੁੰਡੇ ਦਾ, ਮੇਰੇ ਵੱਲੋਂ ਇਗਨੋਰ ਕਰਿਆ ਜਾਂਦਾ ਵੀ ਮੈਂ ਇਨਕਾਰ ਕਰਦਾ ਵੀ ਮੈਂ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਪਰ ਲੇਕਿਨ ਉਹ ਮੈਸੇਜ ਕਰਦਾ ਵੀ ਮੈਂ ਤੁਹਾਡੇ ਨਾਲ ਦੋਸਤੀ ਕਰਨਾ ਚਾਹੁੰਦਾ, ਇਹ ਕਰਨਾ ਚਾਹੁੰਦਾ। ਬਾਅਦ ਦੇ ਵਿੱਚ ਮੈਂ ਸੋਚਿਆ ਵੀ ਚਲੋ ਵੀ ਆਪਾਂ ਗੱਲ ਕਰਕੇ ਦੇਖੀਏ। ਜਦੋਂ ਗੱਲ ਕਰੀ, ਮੈਂ ਦੱਸਿਆ ਵੀ ਮੇਰਾ ਤਾਂ ਮੇਰੇ ਘਰ ਦੇ ਹਾਲਾਤ ਦੇਖ ਕੇ ਵੀ ਮੈਂ ਕਿਤੇ ਗੱਲਬਾਤ ਨਹੀਂ ਕਰਨੀ, ਮੈਂ ਐਸੀ ਵੈਸੀ ਕੁੜੀ ਨਹੀਂ ਹੈਗੀ। ਪਰ ਫਿਰ ਵੀ ਉਹ ਮੁੰਡਾ ਮੇਰਾ ਖਹਿੜਾ ਨਹੀਂ ਛੱਡਿਆ ਉਸ ਮੁੰਡੇ ਨੇ। ਫਿਰ ਮੈਂ ਉਹਨੂੰ ਕਹਿ ਤਾ ਵੀ ਦੇਖ, ਅਗਰ ਜੇ ਮੇਰੇ ਨਾਲ ਤੂੰ ਗੱਲ ਹੀ ਕਰਨੀ, ਮੈਂ ਤਾਂ ਸਿੱਧਾ ਵਿਆਹ ਕਰਾਉਣਾ ਚਾਹੁੰਦੀ ਹਾਂ, ਮੈਂ ਕੋਈ ਐਸੀ ਵੈਸੀ ਕੁੜੀ ਨਹੀਂ। ਪਰ ਲੇਕਿਨ ਉਹ ਮੇਰੇ ਬੰਨੀਓਂ ਕਹਿੰਦਾ ਵੀ ਮੈਂ ਤੇਰੇ ਨਾਲ ਖੜ੍ਹਾ, ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਬਹੁਤ ਸੌ ਸੌ ਗੱਲਾਂ ਮਾਰਦੇ ਜਿਵੇਂ ਅੱਜ ਕੱਲ੍ਹ ਮੁੰਡੇ। ਤਾਂ ਬਈ ਇਸ ਕਰਕੇ ਹੁਣ ਜਦੋਂ ਵਿਆਹ ਦੀ ਵਾਰੀ ਆਈ ਤਾਂ ਉਦੋਂ ਬਾਅਦ ਉਹ ਮੁੰਡਾ ਆਪਾਂ ਕਹਿ ਦਈਏ ਵੀ ਉਹਦੇ ਵੀ ਘਰੇ ਪਤਾ ਲੱਗ ਗਿਆ, ਇਹਨਾਂ ਦੇ ਵੀ ਪਤਾ ਲੱਗ ਗਿਆ। ਪਰ ਉਸ ਪਰਿਵਾਰ ਬੰਨੀਓਂ ਜਿਵੇਂ ਇਹ ਕੁੜੀ ਨੇ ਦੱਸਿਆ ਵੀ ਮੇਰੀ ਕਾਸਟ ਮੁਸਲਮਾਨਾਂ ਦੀ ਆ, ਮੈਂ ਪਹਿਲੇ ਹੀ ਦੱਸ ਚੁੱਕੀ ਸੀ ਉਹਦੇ ਪਿਤਾ ਨੂੰ, ਫੋਨ ਵੀ ਲਾ ਦਿੱਤਾ ਜਾਂਦਾ। ਜਦੋਂ ਉਹ ਮੁੰਡਾ ਇਨਕਾਰ ਕਰਦਾ ਵੀ ਮੈਂ ਵਿਆਹ ਨਹੀਂ ਕਰਾਉਂਦਾ ਗਾ ਹਜੇ, ਤਾਂ ਵੀ ਮੈਂ ਤਾਂ ਠਹਿਰ ਕੇ ਕਰਾਊਂਗਾ ਹਜੇ। ਇਸ ਲੋਟ 11 ਮਹੀਨਿਆਂ ਦਾ ਸਮਾਂ ਵੀ ਲੈਤਾ ਜਾਂਦਾ ਉਹਨਾਂ ਤੋਂ। ਜਦੋਂ ਪੂਰੇ ਹੁੰਦੇ ਆ, ਉਹ ਬਲੌਕ 'ਚ ਪਹਿਲਾਂ ਹੀ ਕਰ ਦਿੰਦੇ ਆ ਤੇ ਸਾਰੇ ਨੰਬਰਾਂ 'ਚੋਂ ਉਹ ਮੁੰਡਾ, ਇਹਦਾ ਪਿਓ ਆ ਜਿਹੜਾ, ਜਿਵੇਂ ਇਸ ਕੁੜੀ ਦਾ ਦੱਸਣਾ ਗਾ ਬਾਈ, ਵੀਡੀਓ ਲੰਬੀ ਹੈਗੀ ਤੇ ਪਰ ਤੁਹਾਨੂੰ ਜਿਹੜੀ ਕਿ ਆਪਾਂ ਤਾਂ ਸਿਰਫ 5 ਕੁ ਮਿੰਟ ਦੀ ਵੀਡੀਓ 4 ਕੁ ਦੀ ਸੁਣਾਈ ਆ। ਪਰ ਲੇਕਿਨ ਹੁਣ ਗੱਲ ਬਸ ਟੌਪਿਕ ਅੱਜ ਦਾ ਇਹੀ ਆ ਵੀ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਖਾਸ ਕਰਕੇ ਜਾਗਰਤ ਕਰਨਾ ਚਾਹੁੰਦੇ ਆ। ਮੁੰਡਿਆਂ ਦਾ ਚੱਲ ਜੂ ਬਈ, ਖਾਸ ਕਰਕੇ ਕੁੜੀਆਂ ਜਿਹੜੀਆਂ ਹੁਣ ਜਿਵੇਂ ਕੁੜੀ ਕਹਿੰਦੀ ਆ ਵੀ ਮੈਂ ਕੱਲੀ ਕੱਲੀ ਧੀ ਸੀ, ਕੱਲੀ ਕੱਲੀ ਧੀ ਲੱਖਾਂ ਕੁ ਕੁੜੀਆਂ ਹੈਗੀਆਂ ਬਈ, ਇੱਜ਼ਤ ਪਰ ਆਪਣੇ ਹੱਥ ਦੇ ਵਿੱਚ ਹੁੰਦੀ ਆ। ਹੁਣ ਆਪਾਂ ਇਹੀ ਕਵਾਂਗੇ, ਚਲੋ ਜੇ ਹੁਣ ਅਪੀਲ ਆਪਾਂ ਤਾਂ ਸਰਕਾਰ ਨੂੰ ਵੀ ਕਰਾਂਗੇ, ਜਿਵੇਂ ਝੁਨੀਰ ਥਾਣਾ ਪੈਂਦਾ, ਉਹਨਾਂ ਨੂੰ ਵੀ ਕਵਾਂਗੇ ਵੀ ਪ੍ਰਸ਼ਾਸਨ ਤੁਸੀਂ ਕਾਹਦੇ ਵਾਸਤੇ ਬੈਠੇ ਹੋ? ਗਰੀਬਾਂ ਦੀ ਸੁਣਨ ਵਾਸਤੇ ਬੈਠੇ ਹੋ, ਨਾ ਕਿ ਕੋਈ ਅਮੀਰ ਗਰੀਬ ਦੇਖਣਾ। ਜਿਵੇਂ ਇਸ ਕੁੜੀ ਦਾ ਕਹਿਣਾ ਵੀ ਮੈਨੂੰ ਵਾਰ-ਵਾਰ ਪੇਸ਼ ਕਰਿਆ ਜਾਂਦਾ ਸੀ ਥਾਣੇ ਦੇ ਵਿੱਚ, ਮੈਂ ਪਹੁੰਚ ਜਾਂਦੀ, ਪਰ ਲੇਕਿਨ ਉਹ ਮੁੰਡਾ ਨਹੀਂ ਆਉਂਦਾ ਸੀ। ਇਹ ਪਰਿਵਾਰ ਦਾ ਕਹਿਣਾ ਵੀ ਸਾਨੂੰ ਡਰਾਇਆ ਧਮਕਾਇਆ ਜਾਂਦਾ, ਮੇਰੀ ਮਾਤਾ ਨੂੰ ਵੀ ਘੇਰਿਆ ਜਾਂਦਾ, ਇਸ ਕੁੜੀ ਦਾ ਕਹਿਣਾ।
ਪਰ ਲੇਕਿਨ ਹੁਣ ਸਾਡੇ ਅਪੀਲ ਅਸੀਂ ਬਾਈ ਇੱਕ ਤਾਂ ਸਾਡੇ ਸਿੰਘਾਂ ਨੂੰ ਕਰਨਾ ਚਾਹੁੰਦੇ ਆ, ਜਿਵੇਂ ਅੰਮ੍ਰਿਤਪਾਲ ਮਹਿਰੋਂ, ਇੱਕ ਲੱਖਾ ਸਿੰਘ ਸਿਧਾਣਾ, ਭਾਨਾ ਸਿੱਧੂ, ਜਿਹੜੇ ਸਾਡੇ ਪੰਜਾਬ ਦੇ ਸਮਾਜ ਸੇਵੀ ਆ, ਉਹਨਾਂ ਤੱਕ ਅਸੀਂ ਇਹ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ ਬਾਈ, ਕਿਉਂਕਿ ਇੱਕ ਗਰੀਬ ਘਰ ਦੀ ਕੁੜੀ ਹੈ ਇਹ, ਝਨੀਰ ਪਿੰਡ, ਤੇ ਜੋ ਇਹਨੇ ਗੱਲਬਾਤ ਸਾਰੀ ਆਪਣੇ ਪੱਤਰਕਾਰਾਂ ਦੇ ਸਾਹਮਣੇ ਰੱਖ ਦਿੱਤੀ ਜਾਂਦੀ ਆ। ਤੇ ਸਾਰੇ ਪੱਤਰਕਾਰਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਬਾਈ ਮੈਂ, ਜਿੰਨੇ ਵੀ ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਆ, ਵੀਡੀਓ ਨੂੰ ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਪਰ ਜਿਹੜਾ ਅੱਜ ਦਾ ਟੌਪਿਕ ਹੈ, ਪੰਜਾਬ ਦੇ ਪ੍ਰਤੀ ਸਾਡੇ ਜਿਹੜੇ ਮੁੰਡੇ ਕੁੜੀਆਂ ਕਹਿੰਦੇ ਆ ਮਾਂ ਪਿਓ ਤੋਂ ਚੋਰੀਆਂ ਅਸੀਂ ਵਿਆਹ ਕਰਾਉਣਾ ਚਾਹੁੰਦੇ ਆ, ਬਾਅਦ ਦੇ ਵਿੱਚ ਗੱਲ ਤਾਂ ਸਾਹਮਣੇ ਆਉਂਦੀ ਹੈ ਮਾਂ ਪਿਓ ਦੇ, ਤੇ ਬਾਅਦ ਦੇ ਵਿੱਚ ਬਈ ਇਹਨਾਂ ਦੇ ਆਹ ਹੁਣ ਦੇਖ ਹੀ ਰਹੇ ਹੋ ਤੁਸੀਂ, ਮਾਹੌਲ ਭਖ ਜਾਂਦਾ, ਬਾਅਦ ਚ ਵਿਗੜ ਜਾਂਦਾ ਕੰਮ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ, ਕੁੜੀਆਂ ਕਹਿੰਦੀਆਂ ਅਸੀਂ ਕਰਾਉਣਾ ਚਾਹੁੰਦੇ ਹਾਂ, ਤੇ ਬਾਅਦ ਦੇ ਵਿੱਚ ਬਈ ਇਹ ਪਹਿਲਾ ਨੰਬਰ ਤਾਂ ਅੱਜ ਦੇ ਕਲਯੁੱਗ ਦੇ ਦੌਰ ਦੇ ਵਿੱਚ ਮੁੰਡਿਆਂ ਤੇ ਕੁੜੀਆਂ ਨਾ ਹੀ ਤੇਜਣ ਤਾਂ ਚੰਗੀ ਗੱਲ ਆ, ਤੇ ਇਹੀ ਕਹਿਣਾ ਚਾਹੁੰਦਾ। ਹੁਣ ਆਪਾਂ ਚੈਨਲ ਦਾ ਨਾਮ ਦੱਸਣਾ ਚਾਹੁੰਦੇ ਹਾਂ ਆਪਣੇ ਸਾਰੇ ਹੀ ਜਿੰਨੇ ਵੀ ਭਰਾ ਗਏ ਬਈ, ਜੋ ਸੱਚ ਦੀ ਪੜਤਾਲ ਚੈਨਲ ਆ, ਤਾਂ ਇਹ ਵੀਡੀਓ ਤੁਹਾਨੂੰ ਮਿਲੀ ਜਾਣੀ ਆ। ਦੋ ਚਾਰ ਕੁ ਵੀਡੀਓ ਉੱਪਰ ਲੰਘਾ ਕੇ ਥੱਲੇ ਵੀਡੀਓ ਮਿਲ ਜਾਣੀ ਆ, ਸੱਚ ਦੀ ਪੜਤਾਲ, ਇਹ ਵੀਡੀਓ ਚੈਨਲ ਤੇ ਉਸ ਤੇ ਮਿਲ ਜਾਣੀ ਆ। ਲੌਂਗ ਵੀਡੀਓ, ਸ਼ਾਰਟ ਨਹੀਂ ਹੈਗੀ, ਇਹ ਲੌਂਗ ਦੇ ਵਿੱਚ ਆ ਤੇ ਵੀਡੀਓ 24 ਮਿੰਟ ਦੀ ਆ। ਤਾਂ ਹੁਣ ਤੱਕ ਦੀ ਅਪਡੇਟ ਤੁਹਾਨੂੰ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।